ਸਾਦੀ ਰਿਸ਼ਤੇ ਚੈਨਲ ਵੇਖਣ ਵਾਲਿਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਲਾਈਕ, ਸ਼ੇਅਰ ਐਂਡ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ, ਤਾਂ ਕਿ ਆਉਣ ਵਾਲੇ ਟਾਈਮ ਵਿੱਚ ਅਸੀਂ ਤੁਹਾਡੇ ਲਈ ਕਈ ਨਵੇਂ ਰਿਸ਼ਤੇ ਲੈ ਕੇ ਆ ਸਕੀਏ। ਸਾਡੇ ਚੈਨਲ ਤੇ ਰਿਸ਼ਤਿਆਂ ਦੀ ਐਡ ਬਿਲਕੁਲ ਫ੍ਰੀ ਲਗਾਈ ਜਾਂਦੀ ਹੈ ਜੀ। ਐਡ ਲਗਵਾਉਣ ਲਈ ਸਾਡਾ WhatsApp number ਹੈ ਜੀ 9417372381। ਜੇਕਰ ਕੋਈ ਰਿਸ਼ਤਾ ਤੁਹਾਡੀ ਪ੍ਰੋਫਾਈਲ ਨਾਲ ਮੈਚ ਕਰਦਾ ਹੈ ਤਾਂ ਤੁਸੀਂ ਵੀ ਪਰਿਵਾਰ ਨੂੰ ਫੋਨ ਕਰਕੇ ਰਿਸ਼ਤੇ ਦੀ ਜਾਣਕਾਰੀ ਲੈ ਸਕਦੇ ਹੋ ਜੀ। ਸਾਰੇ ਹੀ ਰਿਸ਼ਤੇ ਪਰਿਵਾਰਕ ਨੰਬਰ ਸਮੇਤ ਹੁੰਦੇ ਹਨ। ਅੱਜ ਅਸੀਂ ਤੁਹਾਡੇ ਲਈ ਕਈ ਨਵੇਂ ਰਿਸ਼ਤੇ ਲੈ ਕੇ ਆਏ ਹਾਂ ਜੀ। ਅੱਜ ਦੇ ਰਿਸ਼ਤੇ ਨੋਟ ਕਰੋ ਜੀ। ਪਹਿਲਾ ਰਿਸ਼ਤਾ ਇਹ ਲੜਕੇ ਦਾ ਹੈ ਜੀ। ਨਾਮ ਸਿੰਘ, ਪਤਾ ਧੂਰੀ, ਸੰਗਰੂਰ, ਜਨਮ 19/12/1996, ਪੜ੍ਹਾਈ ਬੈਚਲਰ ਆਫ ਆਰਟਸ, PGDCA। ਇੱਕ ਭਰਾ, ਅਨਮੈਰਿਡ, ਨੋ ਸਿਸਟਰ। ਗੋਤ ਜੱਟ ਸਿੱਖ ਸਿੱਧੂ, ਕੱਦ 5 ਫੁੱਟ 11 ਇੰਚ, ਕਿੱਤਾ ਖੇਤੀਬਾੜੀ ਹੈ ਜੀ ਇਹਨਾਂ ਦਾ। ਜ਼ਮੀਨ 9 ਏਕੜ ਸ਼ਹਿਰ ਵਿੱਚ। ਰਿਸ਼ਤੇ ਦੀ ਮੰਗ ਹੈ ਜੀ, ਲੜਕੀ ਪੰਜਾਬ ਜਾਂ ਫੋਰਨ ਕੰਟਰੀ ਤੋਂ ਹੋਵੇ, ਕੁੜੀ ਸਿੰਪਲ ਅਤੇ ਐਜੂਕੇਟਡ ਹੋਵੇ। ਸੰਪਰਕ ਕਰੋ ਜੀ ਪਰਿਵਾਰ ਨਾਲ। ਇਸ ਨੰਬਰ ਤੇ ਤੁਸੀਂ ਉਹਨਾਂ ਨਾਲ ਡਾਇਰੈਕਟ ਗੱਲ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਦੂਸਰਾ, ਨਾਮ ਖੁੱਲਰ, area Amritsar, date of birth 1992, study MBA। ਤਿੰਨ ਭੈਣਾਂ, ਸਾਰੀਆਂ ਮੈਰਿਡ, ਵੈਲ ਸੈਟਲਡ, ਕਾਸਟ ਹਿੰਦੂ ਕੁਸਲ। ਕੱਦ ਹੈ ਜੀ ਇਹਨਾਂ ਦਾ 5 ਫੁੱਟ 10 ਇੰਚ, ਜੌਬ ਟੈਕਸ ਪੇਈ। ਰਿਸ਼ਤੇ ਦੀ ਮੰਗ ਹੈ ਜੀ, ਲੜਕੀ ਮੰਗਲੀਕ, ਕਿਸੇ ਵੀ ਜਨਰਲ ਕਾਸਟ ਤੋਂ ਹੋਵੇ, ਐਜੂਕੇਟਡ, ਪੁਰਤਗਾਲ ਵਿੱਚ ਸੈੱਟ ਹੋਣਾ ਚਾਹੁੰਦੀ ਹੋਵੇ ਮੈਰਿਜ ਤੋਂ ਬਾਅਦ ਜੀ। ਮਾਝਾ ਏਰੀਆ ਦੀ ਹੋਵੇ ਜੀ। ਪਰਿਵਾਰ ਨਾਲ ਸੰਪਰਕ ਕਰੋ। ਇਸ ਨੰਬਰ ਤੇ ਤੁਸੀਂ ਡਾਇਰੈਕਟ ਉਹਨਾਂ ਨਾਲ ਗੱਲ ਕਰ ਸਕਦੇ ਹੋ ਜੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ। ਅਗਲਾ ਤੀਸਰਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਕਾਸਟ ਰਾਮਗੜ੍ਹੀਆ ਸਿੱਖ, ਬਰਥਡੇ ਹੈ ਜੀ 1997, ਏਰੀਆ ਜੀ ਇਹਨਾਂ ਦਾ ਮੋਗਾ, ਹਾਈਟ 5 ਫੁੱਟ 5 ਇੰਚ ਹੈ ਜੀ, ਕਲਰ ਫੇਅਰ, ਸਟੱਡੀ ਹੈ ਜੀ ਨਰਸਿੰਗ। ਸਾਰੀ ਫੈਮਿਲੀ ਕੈਨੇਡਾ 'ਚ ਹੈ ਜੀ। ਰਿਸ਼ਤੇ ਦੀ ਮੰਗ ਹੈ ਜੀ, ਲੜਕਾ ਮੋਗਾ ਦੇ ਆਸ-ਪਾਸ ਦਾ ਹੋਵੇ ਜੀ, ਕਿਸੇ ਵੀ ਕੰਟਰੀ ਤੋਂ ਪੀਆਰ ਹੋਵੇ ਜੀ। ਯੂਕੇ, ਕੈਨੇਡਾ, ਆਸਟ੍ਰੇਲੀਆ, ਨਿਊਜ਼ੀਲੈਂਡ ਸੰਪਰਕ ਕਰੋ ਜੀ WhatsApp number ਤੇ। ਇਸ ਨੰਬਰ ਤੇ ਤੁਸੀਂ ਇਹਨਾਂ ਨਾਲ ਡਾਇਰੈਕਟ ਗੱਲ ਕਰ ਸਕਦੇ ਹੋ ਜੀ। ਸਾਦੀ ਰਿਸ਼ਤੇ ਚੈਨਲ ਨੂੰ ਵੇਖ ਕੇ ਜੋ ਵੀ ਤੁਸੀਂ ਰਿਸ਼ਤਾ ਕਰੋ ਜੀ, ਇਹ ਤੁਹਾਡੀ ਜ਼ਿੰਮੇਵਾਰੀ ਹੋਵੇਗੀ। ਸਾਡਾ ਕੰਮ ਸਿਰਫ ਰਿਸ਼ਤੇ ਦੀ ਐਡ ਪਾਉਣ ਦਾ ਹੈ ਜੀ, ਬਾਕੀ ਜਾਂਚ ਪੜਤਾਲ ਤੁਸੀਂ ਖੁਦ ਕਰਨੀ ਹੈ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਚੌਥਾ ਜੀ, ਨਾਮ ਕੌਰ, ਕਾਸਟ ਜੱਟ ਸਿੱਖ, ਗੋਤ ਇਹਨਾਂ ਦਾ ਜੀ ਔਲਖ, ਏਰੀਆ ਜੀ ਬਟਾਲਾ। ਇਹ ਪੀਆਰ ਨੇ ਜੀ ਕੈਨੇਡਾ ਦੇ। ਬਰਥ ਹੈਗੀ ਹੈ ਜੀ 1994। ਸਟੱਡੀ ਹੈ ਜੀ ਇਹਨਾਂ ਦੀ Bachelor of Technology, job manager ਆ ਜੀ ਕੈਨੇਡਾ ਦੇ ਵਿੱਚ। ਰਿਸ਼ਤੇ ਦੀ ਮੰਗ ਹੈ ਜੀ, ਲੜਕਾ ਕੈਨੇਡਾ ਦਾ ਪੀਆਰ ਹੋਵੇ ਜੀ ਜਾਂ ਸਿਟੀਜ਼ਨ ਹੋਵੇ USA ਦਾ ਜੀ। ਸੰਪਰਕ ਕਰੋ ਜੀ ਪਰਿਵਾਰ ਨਾਲ। ਇਸ ਨੰਬਰ ਤੇ ਤੁਸੀਂ ਉਹਨਾਂ ਨਾਲ ਡਾਇਰੈਕਟ ਗੱਲ ਕਰ ਸਕਦੇ ਹੋ ਜੀ।
ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰ ਦਿਓ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਪੰਜਵਾਂ, ਨਾਮ ਕੌਰ, ਕਾਸਟ ਜੱਟ ਸਿੱਖ, ਏਰੀਆ ਜੀ ਇਹਨਾਂ ਦਾ ਬਠਿੰਡਾ, ਬਰਥ ਡੇਟ 2003 ਹੈ। ਕੱਦ ਹੈਗਾ ਜੀ 5 ਫੁੱਟ 5 ਇੰਚ। ਸਟੱਡੀ ਹੈ ਜੀ ਇਹਨਾਂ ਦੀ ਗ੍ਰੈਜੂਏਟ। ਆਈਲੈਟਸ ਵਿੱਚੋਂ ਨੇ ਜੀ 8 ਬੈਂਡ ਇਹਨਾਂ ਦੇ। ਫਾਦਰ ਐਕਸਪਾਇਰ ਨੇ ਜੀ ਇਹਨਾਂ ਦੇ। ਮਦਰ ਇਹਨਾਂ ਦੀ ਹੈਗੀ ਜੀ ਹੋਮ ਮੇਕਰ। ਇੱਕ ਭਰਾ ਜੀ। ਰਿਸ਼ਤੇ ਦੀ ਮੰਗ ਹੈਗੀ ਜੀ ਇਹਨਾਂ ਦੀ, ਲੜਕਾ ਕੈਨੇਡਾ ਵਿੱਚ ਪੱਕਾ ਹੋਵੇ ਜਾਂ ਇੰਡੀਆ ਦੇ ਵਿੱਚ ਚੰਗੀ ਜ਼ਮੀਨ ਦਾ ਮਾਲਕ ਹੋਵੇ ਜੀ। ਸੰਪਰਕ ਕਰੋ ਜੀ ਪਰਿਵਾਰ ਨਾਲ। ਤੁਸੀਂ ਇਸ ਨੰਬਰ ਤੇ ਇਹਨਾਂ ਨਾਲ ਡਾਇਰੈਕਟ ਗੱਲ ਕਰ ਸਕਦੇ ਹੋ ਜੀ। ਸਾਦੀ ਰਿਸ਼ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ ਜੀ ਅਤੇ ਬੈਲ ਆਈਕਨ ਨੂੰ ਓਕੇ ਕਰ ਲਓ, ਤਾਂ ਜੋ ਸਾਰੇ ਰਿਸ਼ਤਿਆਂ ਦੀ ਅਪਡੇਟ ਸਭ ਤੋਂ ਪਹਿਲਾਂ ਆਪ ਜੀ ਨੂੰ ਮਿਲੇ। ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਓ ਜੀ। ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ ਜੀ।